ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਮਟਰ ਮੇਥੀ ਮਲਾਈ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਮਟਰ ਮੇਥੀ ਮਲਾਈ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਤਾਜ਼ੇ ਹਰੇ ਮਟਰ ਲੈ ਲਿੱਤੇ ਨੇ। ਨਾਲ ਹੀ ਇੱਥੇ ਦੋ ਸੌ ਗ੍ਰਾਮ ਮੈਂ ਮੇਥੀ ਲਈ ਹੈ। ਮੇਥੀ ਦੇ ਆਪਾਂ ਡੰਡਲ ਬਿਲਕੁਲ ਵੀ ਨਹੀਂ ਇਸਤੇਮਾਲ ਕਰਾਂਗੇ, ਸਿਰਫ ਪੱਤੇ ਪੱਤੇ ਹੀ ਇਸਤੇਮਾਲ ਕਰਾਂਗੇ। ਤੇ ਸਾਰੀ ਮੇਥੀ ਜਿਹੜੀ ਹੈਗੀ ਹੈ, ਦੇਖੋ ਇੱਥੇ ਮੈਂ ਧੋ ਕੇ ਰੱਖ ਲਿੱਤੀ ਹੋਈ ਹੈ। ਤੇ ਹੁਣ ਇਸ ਮੇਥੀ ਨੂੰ ਕੱਟਾਂਗੇ, ਪਰ ਇਸ ਮੇਥੀ ਨੂੰ ਕੋਈ ਬਹੁਤ ਜ਼ਿਆਦਾ ਬਰੀਕ ਕੱਟਣ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਮੋਟਾ-ਮੋਟਾ ਜਿਹਾ ਹੀ ਕੱਟ ਲਵਾਂਗੇ, ਕਿਉਂਕਿ ਜਿਹੜੀ ਮੇਥੀ ਹੈਗੀ ਏ ਉਹ ਬਹੁਤ ਹੀ ਜਲਦੀ ਗਲ ਜਾਂਦੀ ਏ। ਤੇ ਦੇਖੋ ਤੁਸੀਂ, ਇਸ ਤਰੀਕੇ ਦੇ ਨਾਲ ਮੈਂ ਸਾਰੀ ਹੀ ਮੇਥੀ ਜਿਹੜੀ ਹੈਗੀ ਏ ਕੱਟ ਕੇ ਪਲੇਟ ਦੇ ਵਿੱਚ ਰੱਖ ਲਿੱਤੀ ਹੋਈ ਏ। ਤੇ ਹੁਣ ਇੱਕ ਬਰਤਨ ਦੇ ਵਿੱਚ ਮੈਂ ਦੋ ਵੱਡੇ ਚਮਚ ਦੇ ਤੇਲ ਦੇ ਪਾ ਰਹੀ ਹਾਂ। ਤੇ ਜਿਵੇਂ ਹੀ ਤੇਲ ਗਰਮ ਹੋ ਜਾਏਗਾ, ਇਸ ਦੇ ਵਿੱਚ ਪਾਵਾਂਗੇ ਦੋ ਵੱਡੇ ਪਿਆਜ਼ ਰਫਲੀ ਜਿਹੇ ਕੱਟੇ ਹੋਏ। ਇਹਨਾਂ ਨੂੰ ਬਿਲਕੁਲ ਵੀ ਬਰੀਕ ਕੱਟਣ ਦੀ ਜ਼ਰੂਰਤ ਨਹੀਂ ਹੈਗੀ, ਮੈਂ ਇਸ ਤਰੀਕੇ ਦੇ ਨਾਲ ਰਫਲੀ ਜਿਹੇ ਕੱਟ ਕੇ ਪਾ ਲਿੱਤੇ ਨੇ। ਤੇ ਪਿਆਜ਼ ਪਾਉਣ ਤੋਂ ਬਾਅਦ ਨਾਲ ਹੀ ਇੱਥੇ ਹੁਣ ਮੈਂ ਪਾਵਾਂਗੀ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਅਦਰਕ ਨੂੰ ਵੀ ਮੈਂ ਰਫਲੀ ਜਿਹਾ ਹੀ ਕੱਟਿਆ ਹੋਇਆ ਤੇ ਨਾਲ ਹੀ ਇੱਥੇ ਦਸ ਤੋਂ ਬਾਰਾਂ ਕਾਜੂ ਵੀ ਪਾ ਲਿੱਤੇ ਨੇ ਮੈਂ। ਕਾਜੂ ਦੇ ਨਾਲ ਇਹ ਜਿਹੜੀ ਸਬਜ਼ੀ ਹੈਗੀ, ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਪਿਆਜ਼ਾਂ ਦਾ ਕਲਰ ਜਿਹੜਾ ਹੈਗਾ ਬਿਲਕੁਲ ਵੀ ਬਰਾਊਨ ਨਹੀਂ ਕਰਨਾ, ਸਿਰਫ ਟਰਾਂਸਪੇਰੈਂਟ ਹੋਣ ਤੱਕ ਹੀ ਇਸ ਨੂੰ ਭੁੰਨਣਾ ਹੈ। ਤਕਰੀਬਨ ਦੋ ਤੋਂ ਤਿੰਨ ਮਿੰਟ ਹੀ ਲੱਗਣੇ ਨੇ, ਜਿਹੜੇ ਪਿਆਜ਼ ਹੈਗੇ ਨੇ ਇਹ ਟਰਾਂਸਪੇਰੈਂਟ ਹੋ ਜਾਣੇ ਨੇ। ਤੇ ਤੁਸੀਂ ਦੇਖੋ, ਦੋ ਤਿੰਨ ਮਿੰਟ ਦੇ ਵਿੱਚ ਹੀ ਪਿਆਜ਼ ਜਿਹੜੇ ਹੈਗੇ ਨੇ ਟਰਾਂਸਪੇਰੈਂਟ ਹੋ ਗਏ ਨੇ। ਇਹਨਾਂ ਨੂੰ ਬਿਲਕੁਲ ਵੀ ਆਪਾਂ ਬਰਾਊਨ ਨਹੀਂ ਕੀਤਾ। ਤੇ ਜਦੋਂ ਇਹ ਠੰਡੇ ਹੋ ਜਾਣਗੇ ਤਾਂ ਇਸ ਨੂੰ ਫਿਰ ਮਿਕਸੀ ਦੇ ਜਾਰ ਦੇ ਵਿੱਚ ਪੀਸ ਲਵਾਂਗੇ। ਤੇ ਪਿਆਜ਼ ਜਿਹੜੇ ਹੈਗੇ ਨੇ ਹਲਕੇ ਜਿਹੇ ਠੰਡੇ ਹੋ ਗਏ ਹੋਏ ਨੇ। ਤੇ ਇਹ ਸਾਰੇ ਹੀ ਆਪਾਂ ਹੁਣ ਮਿਕਸੀ ਦੇ ਜਾਰ ਦੇ ਵਿੱਚ ਪਾ ਲਵਾਂਗੇ ਤੇ ਇਸ ਨੂੰ ਪੀਸ ਲਵਾਂਗੇ। ਤੇ ਜਦੋਂ ਮੈਂ ਇਸ ਨੂੰ ਪੀਸਿਆ ਸੀ ਤਾਂ ਇਸ ਦੇ ਵਿੱਚ ਪੰਜ ਛੇ ਚਮਚ ਮੈਂ ਪਾਣੀ ਦੇ ਵੀ ਪਾ ਦਿੱਤੇ ਸੀ ਤਾਂ ਜੋ ਇਹ ਆਸਾਨੀ ਦੇ ਨਾਲ ਪੀਸਿਆ ਜਾਏ। ਤੇ ਤੁਸੀਂ ਦੇਖੋ ਇਹ ਪੀਸਿਆ ਗਿਆ। ਤੇ ਹੁਣ ਇੱਕ ਬਰਤਨ ਦੇ ਵਿੱਚ ਮੈਂ ਇੱਕ ਚਮਚ ਮੱਖਣ ਦਾ ਤੇ ਇੱਕ ਵੱਡਾ ਚਮਚ ਤੇਲ ਦਾ ਪਾ ਦਿੱਤਾ ਹੈ। ਤੇ ਤੇਲ ਜਿਹੜਾ ਹੈਗਾ ਜਿਵੇਂ ਹੀ ਗਰਮ ਹੋਏਗਾ, ਇਸ ਦੇ ਵਿੱਚ ਮੈਂ ਅੱਧਾ ਚਮਚ ਜੀਰਾ ਪਾ ਦਿੱਤਾ ਹੈ। ਤੇ ਜੀਰੇ ਨੂੰ ਤੜਕਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਜੀਰਾ ਬਹੁਤ ਜਲਦੀ ਤੜਕਿਆ ਜਾਂਦਾ ਹੈ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਪਿਆਜ਼ਾਂ ਵਾਲੀ ਪੇਸਟ। ਤੇ ਤੁਸੀਂ ਦੇਖੋ ਮਿਕਸੀ ਦੇ ਜਾਰ ਦੇ ਵਿੱਚ ਪਿਆਜ਼ ਵਾਲੀ ਪੇਸਟ ਲੱਗੀ ਹੋਈ ਹੈ ਹਜੇ। ਇਹ ਦੇਖੋ, ਇਸ ਦੇ ਵਿੱਚ ਪਿਆਜ਼ ਵਾਲੀ ਪੇਸਟ ਲੱਗੀ ਹੈ ਕਾਫੀ ਜ਼ਿਆਦਾ। ਤੇ ਇਸ ਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਕੇ ਇਹ ਸਾਰੀ ਪੇਸਟ ਉਤਾਰ ਕੇ ਇਹ ਵੀ ਆਪਾਂ ਇਸ ਦੇ ਵਿੱਚ ਹੀ ਪਾ ਲਵਾਂਗੇ।
ਪਿਆਜ਼ਾਂ ਦੀ ਪੇਸਟ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾਵਾਂਗੇ ਦੋ ਟਮਾਟਰਾਂ ਦੀ ਪੇਸਟ। ਮੈਂ ਇੱਥੇ ਦੋ ਵੱਡੇ ਟਮਾਟਰ ਜਿਹੜੇ ਹੈਗੇ ਨੇ, ਉਹਨਾਂ ਦੀ ਪੇਸਟ ਪਹਿਲਾਂ ਹੀ ਤਿਆਰ ਕਰਕੇ ਰੱਖ ਲਿੱਤੀ ਹੋਈ ਸੀ ਤੇ ਉਹ ਵੀ ਮੈਂ ਇਸ ਦੇ ਨਾਲ ਹੀ ਪਾ ਰਹੀ ਹਾਂ। ਤੇ ਹੁਣ ਇਸ ਨੂੰ ਆਪਾਂ ਤਕਰੀਬਨ ਦੋ ਕੁ ਮਿੰਟ ਹੀ ਭੁੰਨਣਾ ਹੈ। ਇਸ ਸਬਜ਼ੀ ਨੂੰ ਬਣਾਉਂਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜ਼ਿਆਦਾ ਜਲਦੀ ਇਹ ਹੋਟਲ ਤੇ ਰੈਸਟੋਰੈਂਟ ਢਾਬੇ ਸਟਾਈਲ ਜਿਹੜੀ ਸਬਜ਼ੀ ਹੈਗੀ ਬਣ ਕੇ ਤਿਆਰ ਹੋ ਜਾਂਦੀ ਏ ਤੇ ਬਹੁਤ ਹੀ ਹੈਲਦੀ ਸਬਜ਼ੀ ਹੁੰਦੀ ਏ ਇਹ। ਤੇ ਹੁਣ ਇਹਨਾਂ ਮਸਾਲਿਆਂ ਨੂੰ ਦੋ ਕੁ ਮਿੰਟ ਲਈ ਭੁੰਨ ਲਵਾਂਗੇ। ਤੇ ਮੈਨੂੰ ਤਕਰੀਬਨ ਇੱਥੇ ਦੋ ਕੁ ਮਿੰਟ ਹੋ ਗਏ ਹੋਏ ਨੇ ਇਸ ਮਸਾਲੇ ਨੂੰ ਭੁੰਨਦੇ ਹੋਏ। ਤੇ ਇਸ ਤੋਂ ਜ਼ਿਆਦਾ ਆਪਾਂ ਇਸ ਲਈ ਨਹੀਂ ਭੁੰਨਣਾ ਇਸ ਨੂੰ, ਕਿਉਂਕਿ ਪਿਆਜ਼ ਜਿਹੜੇ ਹੈਗੇ ਨੇ ਉਹ ਪਹਿਲਾਂ ਹੀ ਪੱਕੇ ਹੋਏ ਸੀਗੇ ਤੇ ਜਿਹੜੇ ਟਮਾਟਰ ਹੈਗੇ ਨੇ, ਇਹਨਾਂ ਦੇ ਵਿੱਚ ਜਦੋਂ ਆਪਾਂ ਪਾਊਡਰ ਵਾਲੇ ਮਸਾਲੇ ਪਾਵਾਂਗੇ ਤਾਂ ਇਹ ਭੁੰਨੇ ਜਾਣਗੇ। ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਅੱਧਾ ਚਮਚ ਹਲਦੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ ਇੱਥੇ। ਤੇ ਨਾਲ ਹੀ ਇੱਥੇ ਮੈਂ ਫਲੇਵਰ ਦੇ ਵਾਸਤੇ ਪਾਇਆ ਸੁੱਕੇ ਧਨੀਏ ਦਾ ਪਾਊਡਰ। ਤੇ ਸਾਰੀਆਂ ਚੀਜ਼ਾਂ ਪਾ ਕੇ ਹੁਣ ਇਸ ਨੂੰ ਦੋ ਮਿੰਟ ਲਈ ਆਪਾਂ ਭੁੰਨ ਲਵਾਂਗੇ। ਦੋ ਮਿੰਟ ਦੇ ਵਿੱਚ ਹੀ ਜਿਹੜੇ ਇਹ ਪਾਊਡਰ ਵਾਲੇ ਮਸਾਲੇ ਹੈਗੇ ਨੇ ਤੇ ਜਿਹੜੀ ਟਮਾਟਰਾਂ ਦੀ ਪੇਸਟ ਹੈ, ਚੰਗੀ ਤਰ੍ਹਾਂ ਇਹ ਪੱਕ ਜਾਣੀ ਹੈ ਤੇ ਮਸਾਲਿਆਂ ਦਾ ਕੱਚਾਪਨ ਵੀ ਜਿਹੜਾ ਹੈਗਾ ਉਹ ਵੀ ਨਿਕਲ ਜਾਏਗਾ। ਤੇ ਲਗਾਤਾਰ ਭੁੰਨਦੇ ਹੋਏ ਮੈਂ ਦੇਖੋ ਇਹ ਸਾਰੇ ਮਸਾਲੇ ਪਕਾ ਲਿੱਤੇ ਨੇ ਇੱਥੇ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਹਰੇ ਮਟਰ। ਤੇ ਮਟਰ ਨੂੰ ਆਪਾਂ ਇੱਕ ਮਿੰਟ ਤੱਕ ਭੁੰਨਣਾ ਵਾ ਤਾਂ ਜੋ ਜਿਹੜੇ ਮਟਰ ਹੈਗੇ ਨੇ ਇਹਨਾਂ ਨੂੰ ਸੇਕ ਲੱਗ ਜਾਵੇ ਚੰਗੀ ਤਰ੍ਹਾਂ, ਮਟਰ ਜਲਦੀ ਨਾਲ ਗਰਮ ਹੋ ਜਾਣ। ਤੇ ਇੱਕ ਮਿੰਟ ਹੋ ਗਿਆ ਮੈਨੂੰ ਇਸ ਨੂੰ ਲਗਾਤਾਰ ਇਸ ਤਰੀਕੇ ਨਾਲ ਭੁੰਨਦੇ ਹੋਏ, ਮਟਰਾਂ ਨੂੰ ਸੇਕ ਲੱਗ ਗਿਆ। ਤੇ ਹੁਣ ਇਸ ਨੂੰ ਢੱਕ ਕੇ ਆਪਾਂ ਤਿੰਨ ਮਿੰਟ ਤੱਕ ਪਕਾਵਾਂਗੇ, ਕਿਉਂਕਿ ਜਿਹੜੇ ਮਟਰ ਹੈਗੇ ਨੇ ਉਹ ਮੇਥੀ ਨਾਲੋਂ ਥੋੜੀ ਲੇਟ ਗਲਦੇ ਨੇ, ਇਸ ਲਈ ਆਪਾਂ ਮਟਰ ਨੂੰ ਪਹਿਲਾਂ ਹੀ ਪਕਾ ਲੈਣਾ ਥੋੜਾ ਜਿਹਾ। ਤੇ ਤਿੰਨ ਮਿੰਟ ਹੋ ਗਏ ਹੋਏ ਨੇ ਤੇ ਮਟਰ ਜਿਹੜੇ ਹੈਗੇ ਨੇ ਹਲਕੇ ਜਿਹੇ ਨਰਮ ਹੋ ਗਏ ਹੋਏ ਨੇ। ਤੇ ਦੇਖੋ ਮਟਰ ਇੱਥੇ ਹਲਕੇ ਜਿਹੇ ਨਰਮ ਹੋ ਗਏ ਹੋਏ ਨੇ। ਤੇ ਬਾਕੀ ਦਾ ਆਪਾਂ ਮਟਰਾਂ ਨੂੰ ਮੇਥੀ ਦੇ ਨਾਲ ਪਕਾਵਾਂਗੇ। ਤੇ ਹੁਣ ਇਸ ਦੇ ਵਿੱਚ ਜਿਹੜੀ ਆਪਾਂ ਮੇਥੀ ਕੱਟ ਕੇ ਰੱਖੀ ਹੋਈ ਹੈ ਉਹ ਐਡ ਕਰ ਦਵਾਂਗੇ। ਤੇ ਮੇਥੀ ਸਾਰੀ ਹੀ ਦੇਖੋ ਮੈਂ ਇੱਥੇ ਇਸ ਦੇ ਵਿੱਚ ਪਾ ਦਿੱਤੀ ਹੈ। ਫੁਲਕੇ ਹੋਣ ਜਾਂ ਪਰੌਂਠੀਆਂ ਹੋਣ, ਦੋਨੋਂ ਚੀਜ਼ਾਂ ਨਾਲ ਹੀ ਮੇਥੀ ਮਟਰ ਮਲਾਈ ਵਾਲੀ ਇਹ ਜਿਹੜੀ ਸਬਜ਼ੀ ਹੈਗੀ ਹੈ ਬਹੁਤ ਜ਼ਿਆਦਾ ਟੇਸਟੀ ਲੱਗਦੀ ਏ। ਤੇ ਤਕਰੀਬਨ ਦੋ ਮਿੰਟ ਤੱਕ ਆਪਾਂ ਮੇਥੀ ਨੂੰ ਹੁਣ ਪਕਾ ਲਵਾਂਗੇ। ਤੇ ਦੇਖੋ ਇਹ ਸਬਜ਼ੀ ਹਜੇ ਕਾਫੀ ਜ਼ਿਆਦਾ ਗਾੜੀ ਹੈ। ਇਸ ਦੇ ਵਿੱਚ ਤਕਰੀਬਨ ਅੱਧਾ ਗਲਾਸ ਮੈਂ ਪਾਣੀ ਦਾ ਪਾਵਾਂਗੀ, ਬਹੁਤ ਜ਼ਿਆਦਾ ਪਾਣੀ ਨਹੀਂ ਪਾਣਾ, ਕਿਉਂਕਿ ਇਹ ਜਿਹੜੀ ਸਬਜ਼ੀ ਹੁੰਦੀ ਹੈ ਨਾ ਪਤਲੀ, ਫਿਰ ਵਧੀਆ ਨਹੀਂ ਲੱਗਦੀ ਜੇ ਆਪਾਂ ਇਹਦੇ ਵਿੱਚ ਜ਼ਿਆਦਾ ਪਾਣੀ ਪਾ ਦਿੱਤਾ। ਇਸ ਲਈ ਇਸ ਦੇ ਵਿੱਚ ਆਪਾਂ ਸਿਰਫ ਅੱਧਾ ਗਲਾਸ ਹੀ ਪਾਣੀ ਦਾ ਪਾਵਾਂਗੇ। ਮੈਂ ਅੱਧਾ ਗਲਾਸ ਪਾਣੀ ਦਾ ਇਸ ਦੇ ਵਿੱਚ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ ਹੈ।
ਤੇ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਮੈਂ ਇਸ ਨੂੰ ਢੱਕ ਕੇ ਤਿੰਨ ਕੁ ਮਿੰਟ ਲਈ ਪਕਾਵਾਂਗੀ। ਤੇ ਤਿੰਨ ਮਿੰਟ ਹੋ ਗਏ ਹੋਏ ਨੇ। ਤਿੰਨ ਮਿੰਟ ਦੇ ਵਿੱਚ ਹੀ ਜਿਹੜੀ ਮੇਥੀ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੀ ਹੋਈ ਹੈ ਤੇ ਮਟਰ ਵੀ ਜਿਹੜੇ ਹੈਗੇ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਹੋਏ ਨੇ। ਦੇਖੋ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ, ਇਹ ਸਬਜ਼ੀ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਹੈ। ਬਸ ਦੋ ਤਿੰਨ ਮਿੰਟ ਹੀ ਹੋਰ ਲੱਗਣੇ ਨੇ, ਸਬਜ਼ੀ ਤਿਆਰ ਹੋ ਜਾਣੀ ਹੈ। ਹੁਣ ਇਸ ਦੇ ਵਿੱਚ ਆਪਾਂ ਸਪੈਸ਼ਲ ਇਨਗਰੀਡੀਐਂਟ ਪਾਵਾਂਗੇ ਮਲਾਈ। ਮੈਂ ਇਸ ਦੇ ਵਿੱਚ ਦੋ ਵੱਡੇ ਚਮਚ ਤਾਜ਼ੀ ਮਲਾਈ ਦਾ ਇਸਤੇਮਾਲ ਕੀਤਾ ਹੈ ਤੇ ਮਲਾਈ ਪਾ ਕੇ ਆਪਾਂ ਇੱਕ ਮਿੰਟ ਤੱਕ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਵੈਸੇ ਤਾਂ ਇਹ ਸਬਜ਼ੀ ਆਪਾਂ ਹਰੀ ਮੇਥੀ ਦੇ ਨਾਲ ਬਣਾਈਏ, ਪਰ ਫਿਰ ਵੀ ਆਪਾਂ ਇਸ ਦੇ ਵਿੱਚ ਇੱਕ ਚਮਚ ਕਸੂਰੀ ਮੇਥੀ ਦਾ ਇਸਤੇਮਾਲ ਕਰਾਂਗੇ ਕਿਉਂਕਿ ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਸ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ ਇਹ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਕਿੰਨੀ ਜ਼ਿਆਦਾ ਵਧੀਆ ਇਹ ਸਬਜ਼ੀ ਬਣ ਚੁੱਕੀ ਹੋਈ ਹੈ ਤੇ ਸਰਵ ਹੋਣ ਦੇ ਲਈ ਰੈਡੀ ਹੈ। ਬਹੁਤ ਹੀ ਟੇਸਟੀ ਸਬਜ਼ੀ ਇੱਥੇ ਤਿਆਰ ਹੋ ਚੁੱਕੀ ਹੋਈ ਹੈ। ਤੇ ਹੁਣ ਤੁਸੀਂ ਚਾਹੋ ਤਾਂ ਇਸ ਸਟੇਜ ਤੇ ਸਬਜ਼ੀ ਦੇ ਉੱਪਰ ਥੋੜੀ ਜਿਹੀ ਕਰੀਮ ਵੀ ਪਾ ਸਕਦੇ ਹੋ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਤੇ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।